ਕੇਰਲ ਭਾਰਤ ਦੇ ਪੜ੍ਹੇ ਲਿਖੇ ਸੂਬਿਆਂ ਵਿੱਚੋਂ ਇੱਕ ਹੈ, ਇਹ ਗੱਲ ਅਸੀਂ ਸਾਰੇ ਜਾਣਦੇ ਹਾਂ। ਪਰ ਪੰਜਾਬ ਅਤੇ ਕੇਰਲ ਦਾ ਮੁਕਾਬਲਾ ਕਰੀਏ ਤੇ ਇੱਥੇ ਵੀ ਬਹੁਤ ਸਾਰੀ ਜਿਹੜੇ ਲੋਕ ਨੇ, ਉਹ ਖੇਤੀਬਾੜੀ 'ਚ ਲੱਗੇ ਹੋਏ ਨੇ। ਇਲਾਚੀ, ਜੀਰਾ, ਕਾਲੀ ਮਿਰਚ ਵਰਗੀਆਂ ਮਹਿੰਗੇ ਮਸਾਲਾ ਦੀ ਖੇਤੀ ਇਹ ਲੋਕ ਕਰਦੇ ਨੇ। ਇਸ ਤੋਂ ਇਲਾਵਾ ਅਨਾਨਾਸ, ਕੌਫੀ, ਚਾਹ ਪੱਤੀ ਵਰਗੇ ਵੱਡੇ ਵਪਾਰ ਇਹਨਾਂ ਮਲਿਆਲੀ ਲੋਕਾਂ ਕੋਲ ਹੈ। ਪਰ ਇੱਥੇ ਖਾਸ ਗੱਲ ਦੇਖਣ ਵਾਲੀ ਹੈ ਕਿ ਇੱਥੇ ਜਿਹੜੇ ਖੇਤੀਬਾੜੀ ਜਿਹੜੇ ਮਜ਼ਦੂਰ ਨੇ, ਉਹ ਮਜ਼ਦੂਰ ਵੀ ਤੁਹਾਨੂੰ ਮਲਿਆਲੀ ਹੀ ਨਜ਼ਰ ਆਉਣਗੇ, ਪ੍ਰਵਾਸੀ ਮਜ਼ਦੂਰ ਬਿਲਕੁਲ ਤੁਹਾਨੂੰ ਨਜ਼ਰ ਨਹੀਂ ਆਉਂਦਾ। ਵੱਡੇ ਵੱਡੇ ਜਿਹੜੇ ਮਾਲ ਨੇ, ਉਹ ਤੁਹਾਨੂੰ ਇਹਨਾਂ ਮਲਿਆਲੀ ਲੋਕਾਂ ਕੋਲ ਨੇ, ਲੇਕਿਨ ਮਾਲ ਦੇ ਬਾਹਰ ਖੜ੍ਹੇ ਗਾਰਡ, ਹੋਟਲਾਂ ਦੇ ਬਾਹਰ ਜਿਹੜੇ ਗਾਰਡ ਨੇ, ਉਹ ਤੁਹਾਨੂੰ ਮਲਿਆਲੀ ਹੀ ਨਜ਼ਰ ਆਉਣਗੇ। ਪੈਟਰੋਲ ਪੰਪ ਹੋ ਗਏ ਜਾਂ ਹੋਰ ਵੀ ਬੜੀ ਵੱਡੇ ਵੱਡੇ ਇਹਨਾਂ ਕੋਲ ਵਪਾਰ ਇਹਨਾਂ ਲੋਕਾਂ ਕੋਲ ਹੈ, ਪਰ ਬਾਹਰ ਤੁਹਾਨੂੰ ਆਟੋ ਰਿਕਸ਼ਾ ਵਾਲੇ ਡਰਾਈਵਰ ਨੇ, ਉਹ ਤੁਹਾਨੂੰ ਮਲਿਆਲੀ ਹੀ ਨਜ਼ਰ ਆਉਣਗੇ। ਪ੍ਰਵਾਸੀਆਂ ਦੀ ਗਿਣਤੀ ਬਹੁਤ ਘੱਟ ਹੈ ਇੱਥੇ, ਬਹੁਤ ਘੱਟ ਗਿਣਤੀ 'ਚ ਤੁਹਾਨੂੰ ਪ੍ਰਵਾਸੀ ਨਜ਼ਰ ਆਉਂਦੇ। ਹਾਲਾਂਕਿ ਇਹਨਾਂ ਦੇ ਨੌਜਵਾਨ ਬੱਚੇ ਵੀ ਸਾਰੇ ਨੌਕਰੀਆਂ ਕਰਨ ਬੜੇ ਬਾਹਰਲੇ ਵਿਦੇਸ਼ਾਂ 'ਚ ਵੀ ਗਏ ਨੇ, ਦੂਸਰੇ ਸੂਬਿਆਂ 'ਚ ਵੀ ਇਹ ਪੜ੍ਹਾਈ ਜਾਂ ਨੌਕਰੀ ਕਰਨ ਗਏ ਨੇ। ਘਰਾਂ ਦੇ ਘਰ ਇਹਨਾਂ ਦੇ ਖਾਲੀ ਨੇ, ਲੇਕਿਨ ਉਹ ਉੱਥੇ ਇਹਨਾਂ ਨੇ ਵਿਜ਼ਟਰਸ ਵਾਸਤੇ ਹੋਮ ਸਟੇ ਬਣਾ ਦਿੱਤੇ ਨੇ, ਪਰ ਤੁਹਾਨੂੰ ਪ੍ਰਵਾਸੀਆਂ ਦੀ ਗਿਣਤੀ ਬਹੁਤ ਘੱਟ ਨਜ਼ਰ ਆਉਂਦੀ ਹੈ। ਕੀ ਗੱਲ ਹੈ, ਕੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਤੁਹਾਨੂੰ ਹੜ੍ਹਾਂ ਦੇ ਹੜ੍ਹ ਤੁਹਾਨੂੰ ਪ੍ਰਵਾਸੀਆਂ ਦੇ ਨਜ਼ਰ ਆਉਂਦੇ ਨੇ, ਸੇਮ ਹਾਲਾਤ ਕੇਰਲ ਦੇ ਵਿੱਚ ਹੁੰਦੇ ਹੋਏ ਵੀ ਇੱਥੇ ਤੁਹਾਨੂੰ ਪ੍ਰਵਾਸੀਆਂ ਦੀ ਗਿਣਤੀ ਬਹੁਤ ਘੱਟ ਨਜ਼ਰ ਆਉਂਦੀ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।